ਟਰੂਡੋ ਸਰਕਾਰ ਨੇ ਕਈ ਕਹਿੰਦੇ ਹਰਡਲਸ ਲਿਆਤੇ ਨੇ, ਰੂਲਸ ਲਿਆਤੇ ਨੇ, ਤੇ ਜਿਹੜਾ ਟੂਰਿਸਟ ਵੀਜ਼ੇ ਤੇ ਬੰਦਾ ਜਾਂਦਾ ਸੀ ਉਹਨੂੰ ਵਰਕ ਪਰਮਿਟ ਦੀ ਸਹੂਲਤ ਸੀ, ਸੱਚੀ ਹੀ ਉਹ ਬੰਦ ਹੋ ਗਈ ਹੈ?
ਕਿ ਜਿਹੜਾ ਟੂਰਿਸਟ ਵੀਜ਼ਾ ਤੇ ਚਾਹੇ ਲੋਕ ਜਾਂਦੇ ਸੀ, ਉੱਥੇ ਜਾ ਕੇ ਉਹ ਵਰਕ ਪਰਮਿਟ 'ਚ ਕਨਵਰਟ ਕਰਾਉਂਦੇ ਸੀ, ਉਹ ਬੰਦ ਕਰ ਦਿੱਤਾ ਗਿਆ ਹੈ। ਦੋ ਦਿਨ ਪਹਿਲੇ ਇੱਕ ਹੋਰ ਰੂਲ ਆਇਆ ਜਿਹੜਾ ਕਿ ਫੋਰਨ ਵਰਕਰਸ ਜਾਂਦੇ ਸੀ ਇੰਡੀਆ ਤੋਂ ਜਾਂ ਅਦਰ ਕੰਟਰੀਜ਼ ਤੋਂ, ਉਹਨੂੰ ਵੀਹ ਪਰਸੈਂਟ ਤੋਂ ਘਟਾ ਕੇ ਦਸ ਪਰਸੈਂਟ ਕਰ ਦਿੱਤਾ ਹੈ। ਪਹਿਲੇ ਆਪਣੇ ਲੋਕ ਕੀ ਕਰਦੇ ਸੀ? ਟੂਰਿਸਟ ਵੀਜ਼ਾ ਤੇ ਘੁੰਮਣ ਜਾਂਦੇ ਸੀ, ਅੰਬੈਸੀ ਨੂੰ ਇਹ ਕਹਿ ਕੇ ਜਾਂਦੇ ਸੀ ਕਿ ਅਸੀਂ ਘੁੰਮਣ ਜਾ ਰਹੇ ਹਾਂ, ਘੁੰਮ ਕੇ ਵਾਪਸੀ ਆਵਾਂਗੇ, ਬਟ ਕੋਈ ਵੀ ਵਾਪਸੀ ਨਹੀਂ ਆਉਂਦਾ ਸੀ। ਉੱਥੇ ਜਾ ਕੇ ਕੰਪਨੀਜ਼ ਦੇ ਥਰੂ ਐਲਐਮਆਈਜ਼ ਲੈਂਦੇ ਸੀ ਔਰ ਉਹਨੂੰ ਵਰਕ ਪਰਮਿਟ 'ਚ ਚੇਂਜ ਕਰਾ ਲੈਂਦੇ ਸੀ, ਜਿਹੜਾ ਕਿ ਸਰਾਸਰ ਗਲਤ ਚੀਜ਼ ਸੀ।
ਬਿਲਕੁਲ ਠੀਕ ਹੈ।
ਠੀਕ ਹੈ, ਉਸ ਚੀਜ਼ ਦੇ ਉੱਪਰ ਠੱਲ ਪਾਈ ਗਈ ਹੈ। ਫੋਰਨ ਵਰਕਰਸ ਦਾ ਜਿਹੜਾ ਪੁਆਇੰਟ ਹੈ ਕਿ ਵੀਹ ਪਰਸੈਂਟ ਤੋਂ ਘਟਾ ਕੇ ਉਹਨੂੰ ਦਸ ਪਰਸੈਂਟ ਹੀ ਨੌਕਰੀਆਂ ਮਿਲਣਗੀਆਂ, ਇਹਦੇ 'ਚ ਕੀ ਹੈ ਕਿ ਇਹ ਪਹਿਲੇ ਵੀ ਦਸ ਪਰਸੈਂਟ ਹੀ ਸੀ। ਇਹ ਲੋਕਡਾਊਨ ਦੇ ਟਾਈਮ ਦੇ ਵਿੱਚ ਜਦ ਲੇਬਰ ਸ਼ਾਰਟੇਜ ਸੀ, ਇਹਨੂੰ ਵੀਹ ਪਰਸੈਂਟ ਕਰ ਦਿੱਤਾ ਗਿਆ ਸੀ। ਹੁਣ ਲੋਕਾਂ ਦੇ ਮਾਈਂਡ 'ਚ ਡਾਊਟ ਕੀ ਹੈ ਕਿ ਇਹ ਸੌ ਪਰਸੈਂਟ ਤੋਂ ਵੀਹ ਪਰਸੈਂਟ ਤੇ ਆਇਆ। ਇਹ ਸੌ ਤੋਂ ਵੀਹ ਤੇ ਨਹੀਂ ਆਇਆ, ਇਹ ਵੀਹ ਤੋਂ ਦਸ ਤੇ ਹੀ ਗਿਆ। ਇਹਦੇ 'ਚ ਤਿੰਨ ਸੈਕਟਰ ਇਹੋ ਜਿਹੇ ਹੈ, ਐਗਰੀਕਲਚਰ, ਕੰਸਟਰਕਸ਼ਨ, ਹੈਲਥ ਵਰਕਰ, ਇਹਦੇ 'ਚ ਕਾਊਂਟ ਨਹੀਂ ਹੁੰਦੇ। ਇਹ ਸਿਰਫ ਸਰ ਉਹਨਾਂ ਲਈ ਠੱਲ ਪਾਈ ਗਈ ਹੈ ਜਾਂ ਉਹਨਾਂ ਤੇ ਰੋਕ ਲਗਾਈ ਗਈ ਹੈ ਜਿਹੜੇ ਗਲਤ ਤਰੀਕੇ ਦੇ ਨਾਲ ਇੱਥੇ ਤੀਹ ਤੀਹ ਚਾਲੀ ਚਾਲੀ ਲੱਖ ਰੁਪਇਆ ਵਰਕ ਪਰਮਿਟ ਦੇ ਨਾਂ ਤੇ ਲੈ ਲੈਂਦੇ ਹੈ, ਤੇ ਇਹ ਉਹਨਾਂ ਤੇ ਰੋਕ ਲੱਗੇਗੀ।
ਸੋ ਤੁਸ਼ਾਰ ਜੀ, ਇੱਕ ਥੋੜਾ ਖੁੱਲ ਕੇ ਦੱਸੋ ਵੀ ਜਿਹੜਾ ਸਟੂਡੈਂਟ ਵੀਜ਼ਾ ਤੇ ਬੰਦਾ ਗਿਆ ਹੋਇਆ, ਉਹਨੂੰ ਕੁਦਰਤੀ ਆਟੋਮੈਟਿਕਲੀ ਕਿੱਦਾਂ ਉੱਥੇ ਜਾ ਕੇ ਜਿਹੜਾ ਹੈਗਾ ਵਰਕ ਪਰਮਿਟ ਮਿਲ ਸਕਦਾ ਹੈ?
ਤੁਸੀਂ ਚਾਲੀ ਲੱਖ ਲਿਆਓ, ਪੰਜਾਹ ਲੱਖ ਲਿਆਓ, ਅਸੀਂ ਸਿੱਧਾ ਤੁਹਾਨੂੰ ਕੈਨੇਡਾ ਤੇ ਭੇਜਾਂਗੇ। ਉਹ ਚੀਜ਼ ਨਜਾਇਜ਼ ਦੇ ਖਰਚੇ ਹੈ, ਉਹ ਚੀਜ਼ਾਂ ਲੁੱਟਣ ਵਾਲੀਆਂ ਲੋਕਾਂ ਨੂੰ।
ਸੋ ਇਹ ਵੀਡੀਓ ਉਹਨਾਂ ਲੋਕਾਂ ਲਈ ਬਹੁਤ ਜ਼ਰੂਰੀ ਹੈ ਜਿਹੜੇ ਸਟੂਡੈਂਟ ਵੀਜ਼ਾ ਲੈ ਕੇ, ਜਿਹੜੇ ਟੂਰਿਸਟ ਵੀਜ਼ਾ ਲੈ ਕੇ ਉੱਥੇ ਵਰਕ ਪਰਮਿਟ ਬਣਾ ਕੇ ਸੋਚਣ ਦੀ, ਸੈਟਲ ਹੋਣ ਦੀ ਸਕੀਮ ਲਾ ਰਹੇ ਨੇ। ਵੱਡੇ ਬਦਲਾਅ ਆ ਗਏ ਨੇ। ਜਸਟਿਨ ਟਰੂਡੋ ਦੀ ਸਰਕਾਰ ਨੇ ਅਜਿਹੇ ਰੂਲ ਬਣਾਤੇ ਨੇ ਕਿ ਖਾਸ ਕਰ ਪ੍ਰਵਾਸੀਆਂ ਨੂੰ ਤੇ ਪ੍ਰਵਾਸੀਆਂ ਵਿੱਚ ਵੀ ਪੰਜਾਬੀਆਂ ਨੂੰ ਆਉਣ ਵਾਲੇ ਸਮੇਂ 'ਚ ਕੋਈ ਦਿੱਕਤਾਂ ਆਣਗੀਆਂ। ਵਾਕਈ ਹੀ ਦਿੱਕਤਾਂ ਆਣਗੀਆਂ, ਨਹੀਂ ਆਣਗੀਆਂ, ਜਾਂ ਕਿਸ ਤਰ੍ਹਾਂ ਤੁਸੀਂ ਇਹਨਾਂ ਜਿਹੜੇ ਆਪਾਂ ਕਹੀਏ ਹਰਡਲਸ, ਬੈਰੀਅਰਸ ਜੇ ਲੱਗ ਰਹੇ ਨੇ ਸਾਨੂੰ ਹਾਲ ਦੀ ਘੜੀ ਟਰੂਡੋ ਸਰਕਾਰ ਨੇ ਲਾਤੇ ਨੇ, ਇਹਨਾਂ ਤੋਂ ਤੁਸੀਂ ਦੂਰ ਕਿਵੇਂ ਕਰ ਸਕਦੇ ਹੋ? ਇਮੀਗ੍ਰੇਸ਼ਨ ਐਕਸਪਰਟ ਤੁਸ਼ਾਰ ਮਲਹੋਤਰਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਤੁਸ਼ਾਰ ਜੀ, ਤੁਸੀਂ ਵੀ ਅੱਜ ਖਬਰ ਸੁਣੀ ਹੋਣੀ ਸਵੇਰੇ ਜਦੋਂ ਦਿਨ ਚੜ੍ਹਿਆ, ਟਰੂਡੋ ਸਰਕਾਰ ਨੇ ਕਈ ਕਹਿੰਦੇ ਹਰਡਲਸ ਲਿਆਤੇ ਨੇ, ਰੂਲਸ ਲਿਆਤੇ ਨੇ, ਤੇ ਜਿਹੜਾ ਟੂਰਿਸਟ ਵੀਜ਼ੇ ਤੇ ਬੰਦਾ ਜਾਂਦਾ ਸੀ ਉਹਨੂੰ ਵਰਕ ਪਰਮਿਟ ਦੀ ਸਹੂਲਤ ਸੀ, ਸੱਚੀ ਹੀ ਉਹ ਬੰਦ ਹੋ ਗਈ ਹੈ?
ਪਹਿਲਾਂ ਤਾਂ ਬਲਜੀਤ ਜੀ, ਤੁਹਾਡਾ ਸਤਿ ਸ਼੍ਰੀ ਅਕਾਲ ਜੀ ਕਿ ਤੁਸੀਂ ਕਰੀਅਰ ਗਲੋਬਲ ਦੇ ਆਫਿਸ 'ਚ ਆ ਕੇ ਇਸ ਨਿਊਜ਼ ਨੂੰ ਕਵਰ ਕਰ ਰਹੇ ਹੋ। ਸੋ ਇਸ Scroll Punjab ਦੇ ਥਰੂ ਜੋ ਦੋ ਮੇਜਰ ਅਪਡੇਟਸ ਆਏ ਹੈ ਕੈਨੇਡਾ ਦੇ ਵਿੱਚ, ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰਾਂਗੇ। ਦੋ ਮੇਜਰ ਅਪਡੇਟਸ ਕੀ ਹੈ? ਸਭ ਤੋਂ ਪਹਿਲਾਂ ਤਾਂ ਅਪਡੇਟ ਇਹ ਹੈ ਕਿ ਜਿਹੜਾ ਟੂਰਿਸਟ ਵੀਜ਼ਾ ਤੇ ਚਾਹੇ ਲੋਕ ਜਾਂਦੇ ਸੀ, ਉੱਥੇ ਜਾ ਕੇ ਉਹ ਵਰਕ ਪਰਮਿਟ 'ਚ ਕਨਵਰਟ ਕਰਾਉਂਦੇ ਸੀ, ਉਹ ਬੰਦ ਕਰ ਦਿੱਤਾ ਗਿਆ ਹੈ। ਐਂਡ ਸੈਕੰਡ ਮੇਜਰ ਅਪਡੇਟ ਇਹ ਇਹ ਅੱਜ ਇੱਕ ਰੂਲ ਆਇਆ ਹੈ ਜੀ।
ਇਹ ਅੱਜ ਤੋਂ ਹੀ ਹੋਇਆ।
ਦੋ ਦਿਨ ਪਹਿਲੇ ਇੱਕ ਹੋਰ ਰੂਲ ਆਇਆ ਹੈ, ਜਿਹੜਾ ਕਿ ਫੋਰਨ ਵਰਕਰਸ ਜਾਂਦੇ ਸੀ ਇੰਡੀਆ ਤੋਂ ਜਾਂ ਅਦਰ ਕੰਟਰੀਜ਼ ਤੋਂ, ਉਹਨੂੰ ਵੀਹ ਪਰਸੈਂਟ ਤੋਂ ਘਟਾ ਕੇ ਦਸ ਪਰਸੈਂਟ ਕਰ ਦਿੱਤਾ ਹੈ। ਬਟ ਇਹਦੇ 'ਚ ਚੀਜ਼ਾਂ ਸਮਝਣ ਵਾਲੀ ਕੀ ਹੈ, ਲੋਕੀ ਇਹਦੇ 'ਚ ਇਸ ਚੀਜ਼ ਨੂੰ ਨੈਗੇਟਿਵ ਲੈ ਰਹੇ ਹੈ, ਪੈਨਿਕ ਹੋ ਰਹੇ ਹੈ। ਪੈਨਿਕ ਹੋਣ ਦੀ ਲੋੜ ਨਹੀਂ ਹੈ। ਇਹ ਚੀਜ਼ਾਂ ਨੂੰ, ਪੁਆਇੰਟਸ ਨੂੰ ਮੈਂ ਵਿਸਤਾਰ ਨਾਲ ਕਲੀਅਰ ਕਰਾਂਗਾ। ਸਭ ਤੋਂ ਪਹਿਲੇ ਤਾਂ ਟੂਰਿਸਟ ਵੀਜ਼ਾ ਵਾਲਾ ਜਿਹੜਾ ਪੁਆਇੰਟ ਹੈ।
ਬਿਲਕੁਲ ਠੀਕ ਹੈ।
ਪਹਿਲੇ ਆਪਣੇ ਲੋਕ ਕੀ ਕਰਦੇ ਸੀ? ਟੂਰਿਸਟ ਵੀਜ਼ਾ ਤੇ ਘੁੰਮਣ ਜਾਂਦੇ ਸੀ, ਅੰਬੈਸੀ ਨੂੰ ਇਹ ਕਹਿ ਕੇ ਜਾਂਦੇ ਸੀ ਕਿ ਅਸੀਂ ਘੁੰਮਣ ਜਾ ਰਹੇ ਹਾਂ, ਘੁੰਮ ਕੇ ਵਾਪਸੀ ਆਵਾਂਗੇ, ਬਟ ਕੋਈ ਵੀ ਵਾਪਸੀ ਨਹੀਂ ਆਉਂਦਾ ਸੀ। ਉੱਥੇ ਜਾ ਕੇ ਕੰਪਨੀਆਂ ਦੇ ਥਰੂ ਐਲਐਮਆਈਜ਼ ਲੈਂਦੇ ਸੀ ਔਰ ਉਹਨੂੰ ਵਰਕ ਪਰਮਿਟ 'ਚ ਚੇਂਜ ਕਰਾ ਲੈਂਦੇ ਸੀ, ਜਿਹੜਾ ਕਿ ਸਰਾਸਰ ਗਲਤ ਚੀਜ਼ ਸੀ।
ਬਿਲਕੁਲ ਠੀਕ ਹੈ।
ਠੀਕ ਹੈ, ਉਸ ਚੀਜ਼ ਦੇ ਉੱਪਰ ਠੱਲ ਪਾਈ ਗਈ ਹੈ। ਦੂਜਾ ਪੁਆਇੰਟ ਕੀ ਹੈ ਕਿ ਫੋਰਨ ਵਰਕਰਸ ਦਾ ਜਿਹੜਾ ਪੁਆਇੰਟ ਹੈ ਕਿ ਵੀਹ ਪਰਸੈਂਟ ਤੋਂ ਘਟਾ ਕੇ ਉਹਨੂੰ ਦਸ ਪਰਸੈਂਟ ਹੀ ਨੌਕਰੀਆਂ ਮਿਲਣਗੀਆਂ, ਇਹਦੇ 'ਚ ਕੀ ਹੈ ਕਿ ਇਹ ਪਹਿਲੇ ਵੀ ਦਸ ਪਰਸੈਂਟ ਹੀ ਸੀ। ਇਹ ਲੋਕਡਾਊਨ ਦੇ ਟਾਈਮ ਦੇ ਵਿੱਚ ਜਦ ਲੇਬਰ ਸ਼ਾਰਟੇਜ ਸੀ, ਇਹਨੂੰ ਵੀਹ ਪਰਸੈਂਟ ਕਰ ਦਿੱਤਾ ਗਿਆ ਸੀ। ਹੁਣ ਲੋਕਾਂ ਦੇ ਮਾਈਂਡ 'ਚ ਡਾਊਟ ਕੀ ਹੈ ਕਿ ਇਹ ਸੌ ਪਰਸੈਂਟ ਤੋਂ ਵੀਹ ਪਰਸੈਂਟ ਤੇ ਆਇਆ। ਇਹ ਸੌ ਤੋਂ ਵੀਹ ਤੇ ਨਹੀਂ ਆਇਆ, ਇਹ ਵੀਹ ਤੋਂ ਦਸ ਤੇ ਹੀ ਗਿਆ।
ਠੀਕ ਹੈ।
ਇਹਨੂੰ ਇੱਕ ਸਿੰਪਲ ਜਿਹੀ ਐਗਜ਼ਾਮਪਲ,
ਪੰਜਾਹ ਪਰਸੈਂਟ ਘਟਿਆ, ਵੀਹ ਤੋਂ ਦਸ ਤੇ ਵੀ ਲਾਈਏ ਜੇ ਆਪਾਂ।
ਵੀਹ ਤੋਂ ਦਸ ਤੇ ਸਿਰਫ ਦਸ ਪਰਸੈਂਟ ਹੀ ਘਟਿਆ ਸਰ।
ਹਾਂ, ਬਿਲਕੁਲ ਠੀਕ ਹੈ।
ਵੀਹ ਤੋਂ ਦਸ ਹੀ ਘਟਿਆ ਹੈ। ਇਹਨੂੰ ਮੈਂ ਇੱਕ ਸਿੰਪਲ ਸ਼ਬਦਾਂ 'ਚ ਸਮਝਾਵਾਂਗਾ ਕਿ ਇੱਕ ਕੰਪਨੀ 'ਚ ਅਗਰ ਤੁਹਾਡੇ ਕੋਲ ਦਸ ਬੰਦੇ ਹੈਗੇ ਹੈ, ਉਹਦੇ 'ਚ ਸਿਰਫ ਦੋ ਬਾਹਰ ਦੇ ਬੰਦੇ ਕੰਮ ਕਰ ਚੁ- ਕਰ ਸਕਦੇ ਹੈ। ਹੁਣ ਉਹਦੀ ਥਾਂ ਤੇ ਇੱਕ ਬੰਦਾ ਕੰਮ ਕਰ ਸਕੇਗਾ। ਇਹ ਪਹਿਲੇ ਵੀ ਚੀਜ਼ ਹੁੰਦੀ ਸੀ, ਇਸੇ ਤਰੀਕੇ ਨਾਲ ਚੱਲ ਰਹੀ ਹੈ ਤੇ ਇਹਦੇ 'ਚ ਘਬਰਾਉਣ ਦੀ ਲੋੜ ਨਹੀਂ ਹੈਗੀ ਹੈ।
ਜੀ।
ਔਰ ਇਹਦੇ 'ਚ ਤਿੰਨ ਸੈਕਟਰ ਇਹੋ ਜਿਹੇ ਹੈ, ਐਗਰੀਕਲਚਰ, ਕੰਸਟਰਕਸ਼ਨ, ਹੈਲਥ ਵਰਕਰ, ਇਹਦੇ 'ਚ ਕਾਊਂਟ ਨਹੀਂ ਹੁੰਦੇ, ਇਹਦੇ 'ਚ ਇਹ ਕਾਊਂਟ ਨਹੀਂ ਹੁੰਦੇ ਹੈ।
ਅੱਛਾ, ਇਸ ਤੋਂ ਬਾਹਰ ਨੇ ਇਹ।
ਇਹ ਇਸ ਤੋਂ ਬਾਹਰ ਨੇ ਔਰ ਆਪਣੇ ਸਟੂਡੈਂਟਸ, ਆਪਣੇ ਪੰਜਾਬੀ ਸਭ ਤੋਂ ਜ਼ਿਆਦਾ ਇਸੇ ਸੈਕਟਰਸ 'ਚ ਜਾਂਦੇ ਆ।
ਬਿਲਕੁਲ ਠੀਕ ਹੈ। ਅ, ਤੁਸ਼ਾਰ ਜੀ, ਇਹਦੇ ਚ ਇੱਕ ਸਵਾਲ ਜਿਹੜਾ ਹੁਣ ਹੋਰ ਉੱਠਿਆ ਹੈਗਾ ਵੀ ਜਿਹੜਾ ਇਹ ਬੰਦ ਕੀਤਾ ਗਿਆ ਹੈ, ਜਿਹੜਾ ਬੰਦਾ ਟੂਰਿਸਟ ਵੀਜ਼ਾ ਤੇ ਗਿਆ, ਉੱਥੇ ਵਰਕ ਪਰਮਿਟ ਦੀ ਸਹੂਲਤ ਸੀ, ਕਹਿੰਦੇ ਕਰੋਨਾ ਕਾਲ 'ਚ ਸ਼ੁਰੂ ਕੀਤੀ ਸੀ ਉੱਨੀ ਵੀਹ 'ਚ ਜਦੋਂ ਪੈਂਡੇਮਿਕ ਆਇਆ ਸੀਗਾ ਆਪਣਾ, ਕਿ ਆਰਜ਼ੀ ਤੌਰ ਤੇ ਹੀ ਚੱਲੀ ਆ ਰਹੀ ਸੀ ਅੱਜ ਤੱਕ ਵੀਹ ਸੌ ਚੌਵੀ ਤੱਕ, ਇਹ ਟੈਂਪਰੇਰੀ ਸੀ?
ਇਹ ਪਹਿਲੇ ਵੀ ਇਦਾਂ ਹੀ ਚੱਲ ਰਹੀ ਸੀ, ਪਹਿਲੇ ਵੀ ਇਹ ਘੱਟ ਹੀ ਸੀ। ਠੀਕ ਹੈ, ਇਹ ਇਹਨਾਂ ਨੇ ਕੋਵਿਡ ਦੇ ਟਾਈਮ ਦੇ ਵਿੱਚ ਇਹਨੂੰ ਵੀਹ ਪਰਸੈਂਟ ਕਰਤਾ ਸੀ, ਜਦ ਉੱਥੇ ਲੇਬਰ ਸ਼ਾਰਟੇਜ ਹੋ ਰਹੀ ਸੀ। ਕੋਵਿਡ ਦੇ ਟਾਈਮ 'ਚ ਲੋਕੀ ਉੱਥੇ ਨਹੀਂ ਪਹੁੰਚ ਪਾ ਰਹੇ ਸੀ, ਉਸ ਤੋਂ ਬਾਅਦ ਕਾਫੀ ਲੇਬਰ ਸ਼ਾਰਟੇਜ ਹੋਈ, ਤਾਂ ਕਰਕੇ ਉਹਨਾਂ ਨੂੰ ਇਹ ਵਧਾਇਆ ਸੀ। ਹੁਣ ਉਹਨਾਂ ਨੇ ਹਾਊਸਿੰਗ ਕ੍ਰਾਈਸਿਸ ਨੂੰ ਦੇਖ ਕੇ ਕਿ ਉੱਥੇ ਕਾਫੀ ਲੋਕ ਪਹੁੰਚ ਚੁੱਕੇ ਹੈ, ਜਿਹਦੇ ਕਰਕੇ ਹਾਊਸਿੰਗ ਕ੍ਰਾਈਸਿਸ ਆ ਰਿਹਾ ਹੈ, ਇਹਦੇ ਉੱਪਰ ਥੋੜੀ ਜਿਹੀ ਠੱਲ ਪਾਈ ਹੈ।
ਅੱਛਾ।
ਇਹਦੇ 'ਚ ਹੁਣ ਸਟੂਡੈਂਟਸ ਨੂੰ ਜਾਂ ਲੋਕਾਂ ਨੂੰ ਇਹ ਲੱਗ ਰਿਹਾ ਹੈ ਕਿ ਜਿਹੜੇ ਸਟੂਡੈਂਟਸ ਹੁਣ Study visa ਤੇ ਜਾਣਗੇ, ਉਹਨਾਂ ਦੇ ਵੀ ਵਰਕ ਪਰਮਿਟ ਤੇ ਅਸਰ ਪਏਗਾ। ਉਹਨਾਂ ਦੇ ਵਰਕ ਪਰਮਿਟ ਤੇ ਅਸਰ ਕੋਈ ਨਹੀਂ ਪਏਗਾ। ਉਹ ਅੱਜ ਵੀ ਆਪਣੀ ਸਟੱਡੀਜ਼ ਪੂਰੀ ਕਰਕੇ ਪ੍ਰੋਪਰ ਤਰੀਕੇ ਨਾਲ ਵਰਕ ਪਰਮਿਟ ਉੱਥੇ ਲੈ ਸਕਦੇ ਹੈ। ਉਹਨਾਂ ਨੂੰ ਉਸੇ ਤਰੀਕੇ ਦੇ ਨਾਲ ਵੀਹ ਆਵਰਸ ਲੀਗਲੀ ਜਿਹੜੇ ਮਿਲਦੇ ਹੈ, ਉਹ ਅੱਜ ਵੀ ਮਿਲਣਗੇ।
ਮਤਲਬ ਉਹਨਾਂ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ ਜਿਹੜੇ ਸਟੂਡੈਂਟ ਵੀਜ਼ਾ ਤੇ ਗਏ ਹੋਏ ਨੇ।
ਉਹਨਾਂ ਨੂੰ ਬਿਲਕੁਲ ਜੀ, ਉਹਨਾਂ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ।
ਅੱਛਾ। ਹਾਂ।
ਇਹ ਸਿਰਫ ਸਰ ਉਹਨਾਂ ਲਈ ਠੱਲ ਪਾਈ ਗਈ ਹੈ ਜਾਂ ਉਹਨਾਂ ਤੇ ਰੋਕ ਲਗਾਈ ਗਈ ਹੈ ਜਿਹੜੇ ਗਲਤ ਤਰੀਕੇ ਦੇ ਨਾਲ ਇੱਥੇ ਤੀਹ ਤੀਹ ਚਾਲੀ ਚਾਲੀ ਲੱਖ ਰੁਪਇਆ ਵਰਕ ਪਰਮਿਟ ਦੇ ਨਾਂ ਤੇ ਲੈ ਲੈਂਦੇ ਹੈ, ਤੇ ਇਹ ਉਹਨਾਂ ਤੇ ਰੋਕ ਲੱਗੇਗੀ।
ਹੂੰ
ਔਰ ਸਹੀ ਤਰੀਕਾ ਉਹੀ ਹੈ ਕਿ ਤੁਸੀਂ ਆਪਣਾ Study visa ਤੇ ਲੈ ਕੇ ਉੱਥੇ ਜਾ ਕੇ ਸਟੱਡੀਜ਼ ਕਰਕੇ ਆਪਣਾ ਵਰਕ ਪਰਮਿਟ ਲੈ ਸਕਦੇ ਹੋ।
ਹੂੰ ਹੂੰ ਮਤਲਬ ਇੱਕ ਚੀਜ਼ ਹੋਰ ਕਲੀਅਰ ਹੋ ਗਈ, ਜਿਵੇਂ ਤੁਸੀਂ ਦੱਸਿਆ ਵੀ ਉੱਥੇ ਲੇਬਰ ਦੀ ਸ਼ਾਰਟੇਜ ਹੋ ਗਈ ਸੀ ਤਾਂ ਥੋੜਾ ਟਰੂਡੋ ਸਰਕਾਰ ਨੇ ਆਪਾਂ ਰਿਲੈਕਸੇਸ਼ਨ ਦਿੱਤੀ ਸੀਗੀ। ਇਹ ਉਹਨਾਂ ਨੇ ਮਾਈਗ੍ਰੈਂਟਸ ਲਈ, ਮਤਲਬ ਪ੍ਰਵਾਸੀਆਂ ਲਈ ਕੁਝ ਨਹੀਂ ਕੀਤਾ ਸੀ, ਆਪਣੀ ਲੇਬਰ ਉਹਨਾਂ ਨੇ ਪੂਰੀ ਕਰਨੀ ਸੀਗੀ, ਆਪਣੇ ਲਈ ਇੱਕ ਰੱਖਿਆ ਸੀ।
ਰਿਲੈਕਸੇਸ਼ਨ ਦਿੱਤੀ ਸੀ। ਬਿਲਕੁਲ ਬਲਜੀਤ, ਬਿਲਕੁਲ ਬਲਜੀਤ ਜੀ, ਪੰਜਾਬ 'ਚ ਕਦੇ ਵੀ ਮਾਈਗ੍ਰੇਸ਼ਨ ਨਹੀਂ ਰੁਕੀ ਹੈ ਔਰ ਨਾ ਹੀ ਰੁਕੇਗੀ।
ਹੂੰ ਜੀ
ਬਟ ਹਲੇ ਵੀ ਉਹੀ ਹੈ ਕਿ ਜੇ ਤੁਸੀਂ ਸਹੀ ਤਰੀਕੇ ਦੇ ਨਾਲ ਉਹਨਾਂ ਦੇ ਰੂਲਸ ਰੈਗੂਲੇਸ਼ਨਸ ਨੂੰ ਫੋਲੋ ਕਰਕੇ ਜਾਂਦੇ ਹੋ, ਉਹਨਾਂ ਦੇ ਦਰਵਾਜ਼ੇ ਤੁਹਾਡੇ ਲਈ ਅੱਜ ਵੀ ਖੁੱਲ੍ਹੇ ਨੇ।
ਹੂੰ ਅੱਛਾ, ਸੋ ਤੁਸ਼ਾਰ ਜੀ, ਇੱਕ ਥੋੜਾ ਖੁੱਲ ਕੇ ਦੱਸੋ ਵੀ ਜਿਹੜਾ ਸਟੂਡੈਂਟ ਵੀਜ਼ਾ ਤੇ ਬੰਦਾ ਗਿਆ ਹੋਇਆ, ਉਹਨੂੰ ਕੁਦਰਤੀ ਆਟੋਮੈਟਿਕਲੀ ਕਿੱਦਾਂ ਉੱਥੇ ਜਾ ਕੇ ਜਿਹੜਾ ਹੈਗਾ ਵਰਕ ਪਰਮਿਟ ਮਿਲ ਸਕਦਾ?
ਸਰ, ਤੁਸੀਂ ਇੱਥੇ ਦੇਖਿਆ ਹੋਵੇਗਾ ਲੋਕੀ ਕਿਸ ਤਰੀਕੇ ਦੇ ਨਾਲ ਤੁਹਾਨੂੰ ਕਹਿੰਦੇ ਆ ਕਿ ਹਾਂ, ਤੁਸੀਂ ਅਗਰ ਆਇਲਸ ਵੀ ਨਹੀਂ ਕੀਤੀ, ਤੁਸੀਂ ਸਿਰਫ ਖੇਤੀਬਾੜੀ ਕੀਤੀ ਹੈ, ਤੁਸੀਂ ਚਾਲੀ ਲੱਖ ਲਿਆਓ, ਪੰਜਾਹ ਲੱਖ ਲਿਆਓ, ਅਸੀਂ ਸਿੱਧਾ ਤੁਹਾਨੂੰ ਕੈਨੇਡਾ ਤੇ ਭੇਜਾਂਗੇ।
ਹੂੰ
ਉਹ ਚੀਜ਼ ਨਜਾਇਜ਼ ਦੇ ਖਰਚੇ ਹੈ, ਉਹ ਚੀਜ਼ਾਂ ਲੁੱਟਣ ਵਾਲੀਆਂ ਲੋਕਾਂ ਨੂੰ।
ਗਲਤ ਬੋਲ ਰਿਹਾ ਜੇ ਕੋਈ ਇਮੀਗ੍ਰੇਸ਼ਨ ਏਜੰਟ ਐਵੇਂ ਕਹਿ ਰਿਹਾ ਤਾਂ?
ਉਹ ਇਹ ਚੀਜ਼ਾਂ ਗਲਤ ਹੈ, ਇੰਨੇ ਖਰਚੇ ਨਹੀਂ ਹੁੰਦੇ ਆ।
ਹੂੰ
ਤੇ ਜੇ ਸਹੀ ਤਰੀਕਾ ਇਹ ਹੈ ਕਿ ਤੁਸੀਂ ਆਪਣਾ ਸਟੂਡੈਂਟ ਵੀਜ਼ਾ ਤੇ ਜਾਓ, ਆਪਣੀ ਦੋ ਸਾਲ ਦੀ ਸਟੱਡੀਜ਼ ਲਓ, ਇੱਕ ਸਾਲ ਦੀ ਸਟੱਡੀਜ਼ ਲਓ, ਤੁਹਾਨੂੰ ਆਟੋਮੈਟਿਕਲੀ ਗਵਰਨਮੈਂਟ ਉੱਥੇ ਵਰਕ ਪਰਮਿਟ ਇਸ਼ੂ ਕਰਦੀ ਹੈ ਔਰ ਅੱਜ ਵੀ ਕਰ ਰਹੀ ਹੈ।
ਹੂੰ
ਸੋ ਇਸ ਤਰੀਕੇ ਦੇ ਨਾਲ ਤੁਸੀਂ ਆਪਣਾ ਕੈਨੇਡਾ 'ਚ ਸੁੰਦਰ ਭਵਿੱਖ ਬਣਾ ਸਕਦੇ ਹੋ।
ਅੱਛਾ, ਤੇ ਇੱਕ ਜਿਹੜੀ ਗੱਲ ਦੋ ਦਿਨ ਪਹਿਲਾਂ ਸ਼ਾਇਦ ਉੱਠ ਕੇ ਆਈ ਸੀ, ਕਹਿੰਦੇ ਵੀ ਸੱਤਰ ਹਜ਼ਾਰ ਸਟੂਡੈਂਟ ਡਿਪੋਰਟ ਹੋਣਾ ਉੱਥੋਂ, ਜਿਹੜੇ ਉੱਥੇ ਫੈਡਰਲ ਪਾਲਿਸੀ ਹੈਗੀ ਹੈ ਉਹਦੇ 'ਚ ਇਹਨਾਂ ਨੂੰ ਕੋਈ ਬਦਲਾਅ ਕੀਤਾ ਗਿਆ, ਸਟੂਡੈਂਟਸ ਨੂੰ ਡਿਪੋਰਟ ਕੀਤਾ ਜਾਏਗਾ, ਉਸ ਬਾਰੇ ਕੋਈ ਹੈ ਜਾਣਕਾਰੀ ਤੁਹਾਡੇ ਕੋਲ?
ਨਹੀਂ, ਇਹੋ ਜਿਹਾ ਕੁਝ ਵੀ ਨਹੀਂ ਹੈ ਕਿ ਸੱਤਰ ਹਜ਼ਾਰ ਸਟੂਡੈਂਟਸ ਨੂੰ ਡਿਪੋਰਟ ਕੀਤਾ ਜਾਏਗਾ। ਕੋਈ ਇਹੋ ਜਿਹੀ, ਇਹ ਸਭ ਫੇਕ ਨਿਊਜ਼ ਹੈ।
ਹੂੰ
ਕੋਈ ਇਹੋ ਜਿਹੇ ਸਟੂਡੈਂਟਸ ਨੂੰ ਉੱਪਰ ਕੋਈ ਐਕਸ਼ਨ ਨਹੀਂ ਆਏਗਾ। ਜੋ ਸਟੂਡੈਂਟ ਉੱਥੇ ਸਹੀ ਤਰੀਕੇ ਦੇ ਨਾਲ ਸਹੀ ਕਾਲਜ ਜਾਂ ਯੂਨੀਵਰਸਿਟੀ 'ਚ ਜਾ ਰਿਹਾ ਹੈ, ਉਹਨੂੰ ਉੱਥੇ ਕੋਈ ਦਿੱਕਤ ਪਰੇਸ਼ਾਨੀ ਦੀ ਲੋੜ ਨਹੀਂ ਹੈ।
ਹੂੰ
ਉਹ ਵਧੀਆ ਤਰੀਕੇ ਨਾਲ ਇਨ ਫਿਊਚਰ ਆਪਣਾ ਵਰਕ ਪਰਮਿਟ ਵੀ ਲੈ ਸਕਦਾ ਹੈ ਔਰ ਆਪਣੀ ਸੈਟਲਮੈਂਟ ਵੀ ਉੱਥੇ ਕਰ ਸਕਦਾ ਹੈ।
ਹੂੰ ਮਤਲਬ ਆਪਾਂ ਕੁੱਲ ਮਿਲਾ ਕੇ ਕਹੀਏ ਕਿ ਜਿਹੜਾ ਇਹ ਅੱਜ ਨਵਾਂ ਰੂਲ ਅੱਜ ਤੋਂ ਲਾਗੂ ਹੋਣਾ ਉਨੱਤੀ ਅਗਸਤ ਤੋਂ, ਉਹਦੇ ਵਿੱਚ ਸਿਰਫ ਤੇ ਸਿਰਫ ਉਹ ਟੂਰਿਸਟ ਵੀਜ਼ਾ ਵਾਲਿਆਂ ਲਈ ਹੈਗਾ।
ਜੀ, ਅੱਜ ਜਿਹੜਾ ਰੂਲ ਲਾਗੂ ਹੋਇਆ ਹੈ, ਉਹ ਖਾਸ ਕਰ ਟੂਰਿਸਟ ਵੀਜ਼ਾ ਵਾਲਿਆਂ ਵਾਸਤੇ ਹੈ, ਕਿਉਂਕਿ ਇਹ ਚੀਜ਼ ਦਾ ਲੋਕ ਨਜਾਇਜ਼ ਫਾਇਦਾ ਉਠਾ ਰਹੇ ਸੀ। ਲੋਕੀ ਆਪਣੇ ਭੈਣਾਂ ਨੂੰ, ਸਿਸਟਰ ਨੂੰ ਜਾਂ ਆਪਣੇ ਯਾਰਾਂ ਦੋਸਤਾਂ ਨੂੰ ਮਿਲਣ ਜਾਂਦੇ ਸੀ ਤੇ ਉੱਥੇ ਕੋਈ ਵੀ ਵਾਪਸੀ ਨਹੀਂ ਆਉਂਦਾ ਸੀ। ਉਹਨਾਂ ਨੇ ਸਿੰਪਲ ਇੱਕ ਗੱਲ ਕਹੀ ਹੈ, ਅਗਰ ਤੁਸੀਂ ਕੈਨੇਡਾ ਦੇ ਵਿੱਚ ਆਉਣਾ ਹੈ ਤਾਂ ਉਹਨਾਂ ਦੇ ਜਿਹੜੇ ਤਰੀਕੇ ਹੈ, ਜੋ ਉਹਨਾਂ ਨੇ ਜੈਨੂਇਨ ਵੇ ਹੈ, ਉਹਨਾਂ ਨੂੰ ਫੋਲੋ ਕਰਕੇ ਆਉਣਾ ਪਏਗਾ, ਚਾਹੇ ਉਹ ਵਰਕ ਪਰਮਿਟਸ ਤੇ, ਚਾਹੇ ਉਹ ਪੀਆਰ ਹੈ, ਚਾਹੇ ਉਹ ਸਟੂਡੈਂਟ ਹੈ, ਸਟੱਡੀ ਹੈ, ਜੋ ਲੀਗਲ ਵੇ ਹੈ ਉਸੇ ਤਰੀਕੇ ਨਾਲ ਤੁਹਾਨੂੰ ਆਉਣਾ ਪਏਗਾ।
ਜੈਨੂਅਨ ਵੇ ਹੈ ਜਿਹੜਾ। ਹੂੰ ਹੂੰ ਬਿਲਕੁਲ ਠੀਕ ਹੈ। ਸੋ ਤੁਸ਼ਾਰ ਮਲਹੋਤਰਾ, ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ ਔਰ ਬੜਾ ਖੁੱਲ ਕੇ ਇਹਨਾਂ ਨੇ ਕਲੀਅਰ ਕਰਤੇ ਹੈ ਕਿ ਜਿਹੜੇ ਸਟੂਡੈਂਟ ਵੀਜ਼ਾ ਤੇ, ਭਾਵ ਜਿਹੜੇ ਪੜਨ ਜਾ ਰਹੇ ਨੇ, ਜਿਹੜੇ ਪਰਮਾਨੈਂਟ ਰੈਜ਼ੀਡੈਂਟ ਪੀਆਰ ਲੈ ਕੇ ਜਾ ਰਹੇ ਨੇ, ਜਿਹੜੇ ਵਰਕ ਪਰਮਿਟ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ। ਘਬਰਾਣਾ ਉਹਨਾਂ ਨੂੰ ਨਹੀਂ ਚਾਹੀਦਾ ਜਿਹੜੇ ਘੁੰਮਣ ਜਾ ਰਹੇ ਨੇ। ਪਰ ਤੁਸੀਂ ਘੁੰਮਣ ਉੱਥੇ ਗਏ ਹੋ ਤੇ ਤੁਹਾਡਾ ਵੀਜ਼ਾ ਖਤਮ ਹੋਇਆ, ਤੁਸੀਂ ਛੁਪ ਕੇ ਉੱਥੇ ਬੈਠ ਗਏ, ਬਾਅਦ ਚ ਆਪਣੇ ਰਿਸ਼ਤੇਦਾਰ ਬੁਲਾ ਲਏ, ਦੋ ਨੰਬਰ ਦੇ ਤਰੀਕੇ ਨਾਲ, ਭਾਵ ਆਪਾਂ ਕਹਿੰਦੇ ਰਹੀਏ, ਉਹਨਾਂ ਤੇ ਸ਼ਿਕੰਜਾ ਜਿਹੜਾ ਹੈਗਾ ਇਹ ਕੈਨੇਡਾ ਦੀ ਸਰਕਾਰ ਨੇ, ਟਰੂਡੋ ਸਰਕਾਰ ਨੇ ਕੱਸਿਆ ਹੈਗਾ, ਉਹਨਾਂ ਨੂੰ ਆਪਾਂ ਕਹੀਏ ਟਾਈਟ ਕੀਤਾ ਹੈਗਾ। ਤੇ ਇਹ ਖਾਸ ਕਰ ਦੋ ਨੰਬਰ ਵਾਲਿਆਂ ਲਈ। ਔਰ ਇਹ ਵੀ ਤੁਹਾਨੂੰ ਸੁਣ ਕੇ ਕਿਤੇ ਨਾ ਕਿਤੇ ਇਹ ਸ਼ਰਮ ਵਾਲੀ ਗੱਲ ਹੋ ਜਾਂਦੀ ਹੈ ਸਾਡੇ ਪੰਜਾਬੀਆਂ ਲਈ, ਜਦੋਂ ਇੰਟਰਨੈਸ਼ਨਲ ਲੈਵਲ ਤੇ ਇਸ਼ੂ ਆਉਂਦਾ ਕਿ ਪੰਜਾਬੀ ਹੀ ਇਸ ਕੰਮ 'ਚ ਦੋ ਨੰਬਰ 'ਚ ਸਭ ਤੋਂ ਅੱਗੇ ਸੀਗੇ ਕਿ ਗਏ ਘੁੰਮਣਾ ਤੇ ਉੱਥੇ ਆਪਾਂ ਛੁਪ ਕੇ ਬੈਠ ਗਏ ਵੀ ਕੈਨੇਡਾ ਦੇ ਆਪਾਂ ਡਾਲਰ ਛਾਪ ਲਾਂਗੇ। ਇੱਦਾਂ ਇੱਦਾਂ ਨਹੀਂ ਹੋਣਾ। ਜੈਨੂਅਨ ਵੇ ਨਾਲ ਜਾ ਰਹੇ ਹੋ, ਜਿਵੇਂ ਤੁਸ਼ਾਰ ਨੇ ਦੱਸਿਆ ਵੀ ਸਾਡੇ ਕੋਲ ਹੀ ਆ ਜਿਓ, ਜੈਨੂਅਨ ਵੇ ਨਾਲ ਅਸੀਂ ਤੁਹਾਨੂੰ ਭੇਜ ਕੇ ਦਿਖਾਵਾਂਗੇ ਔਰ ਕਿਸੇ ਤਰ੍ਹਾਂ ਦੀ ਡਿਪੋਰਟ ਵਾਲੀ ਸਥਿਤੀ ਜਿਹੜਾ ਨਹੀਂ ਬਣ ਪਾਏਗੀ। ਬਿਲਕੁਲ ਇਹੀ ਗੱਲ ਕਹਿਣਾ ਚਾਹ ਰਹੇ ਹੋ ਤੁਸ਼ਾਰ ਜੀ?
ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ।
ਬਿਲਕੁਲ ਠੀਕ ਹੈ। ਸੋ ਇਹਨਾਂ ਨੇ ਸਾਫ਼ ਕਰਤਿਆ, ਸੋ ਤੁਸੀਂ ਵੀ ਘਬਰਾਇਓ ਨਾ। ਹਾਂ, ਇੱਕ ਨੰਬਰ ਦੇ ਵਿੱਚ ਸਟੂਡੈਂਟ ਵੀਜ਼ਾ ਲੈ ਕੇ ਜਾਇਓ, ਪੀਆਰ ਲੈ ਕੇ ਜਾਇਓ, ਵਰਕ ਪਰਮਿਟ ਲੈ ਕੇ ਜਾਇਓ, ਘੁੰਮਣ ਵੀ ਚੱਲ ਜਾਇਓ ਟੂਰਿਸਟ ਵੀਜ਼ਾ ਲੈ ਕੇ, ਪਰ ਅੱਗੇ ਦੋ ਨੰਬਰ ਵਾਲਾ ਕੰਮ ਬਿਲਕੁਲ ਨਾ ਕਰਿਓ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।
ਧੰਨਵਾਦ।